ਵਾਹਿਗੁਰੂ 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 ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈ। ਅੱਜ ਜਿਹੜਾ ਪ੍ਰੋਗਰਾਮ ਗੁਰਦੁਆਰਾ ਪ੍ਰਬੰਧਕ ਕਮੇਟੀ, ਨਗਰ ਨਿਵਾਸੀਆਂ ਤੇ ਗ੍ਰਾਮ ਪੰਚਾਇਤ ਵੱਲੋਂ ਉਲੀਕਿਆ ਗਿਆ ਸੀ, ਇਹ ਜੋ ਜਗ੍ਹਾ ਸਰਦਾਰ ਪ੍ਰੀਤਮ ਸਿੰਘ ਹੋਣਾਂ ਨੇ ਗੁਰਦੁਆਰਾ ਸਿੰਘ ਸਭਾ ਨੌ ਮਾਲੇ ਦਾਨ ਦਿੱਤੀ ਸੀ, ਉਸ ਦੇ ਵਿੱਚ ਇੱਕ ਸੋਚ ਵਿਚਾਰ ਹੋਈ ਸੀ ਇੱਕ ਵਧੀਆ ਕਮਿਊਨਿਟੀ ਸੈਂਟਰ, ਵਧੀਆ ਲੰਗਰ ਹਾਲ ਦੀ ਸਥਾਪਨਾ ਕੀਤੀ ਜਾਵੇ, ਕਿਉਂਕਿ ਪਿੱਛੇ ਅਸੀਂ ਦੇਖਿਆ ਜਦੋਂ ਵੱਡੇ ਪ੍ਰੋਗਰਾਮ ਹੁੰਦੇ ਨੇ, ਗੁਰਦੁਆਰੇ ਦੇ ਵਿੱਚ ਜ਼ਿਆਦਾ ਰਸ਼ ਹੋ ਜਾਂਦਾ ਅਤੇ ਨਾ ਹੀ ਉੱਥੇ ਮਰਜ਼ਾਦਾ ਦੀ ਫਿਰ ਕੋਈ ਪਾਲਣਾ ਕੀਤੀ ਜਾਂਦੀ ਹੈ। ਉਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਫੈਸਲਾ ਕੀਤਾ ਗਿਆ ਕਿ ਇੱਕ ਲੰਗਰ ਹਾਲ ਵੱਡਾ ਉਸਾਰਿਆ ਜਾਵੇ, ਜੋ ਅੱਜ ਗੁਰੂ ਸਾਹਿਬ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਜੋ ਕਿ ਛੱਤੀ ਸੌ ਸਕੁਏਅਰ ਫੁੱਟ ਦਾ ਇੱਕ ਲੰਗਰ ਹਾਲ, ਜਿਹਦਾ ਲੈਂਟਰ ਜਿਹੜਾ ਪੈ ਚੁੱਕਿਆ। ਬੜੀ ਖੁਸ਼ੀ ਦੀ ਗੱਲ ਆ। ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ ਆਈ ਵੀਰ ਉਚੇਚੇ ਤੌਰ ਤੇ ਧੰਨਵਾਦੀ ਹਨ, ਜਿਨ੍ਹਾਂ ਦੇ ਸਹਿਯੋਗ ਸਦਕਾ ਇਹ ਜਿਹੜਾ ਪ੍ਰੋਜੈਕਟ ਹੈ ਅੱਜ ਕੰਪਲੀਟ ਹੋਇਆ, ਜਿਹਦੀ ਇੱਕ ਪਹਿਲੀ ਸਲੈਬ ਜਿਹੜੀ ਉਹ ਪੈ ਗਈ ਹੈ। ਬਾਕੀ ਕੰਮ ਜਿਹੜਾ ਤਿਆਰੀ ਦਾ, ਉਹ ਇਸੇ ਤਰ੍ਹਾਂ ਨਗਰ ਨਿਵਾਸੀ ਔਰ ਜਿਹੜੇ ਐਨ ਆਰ ਆਈ ਵੀਰ ਨੇ, ਬੱਚੇ ਬੱਚੀਆਂ ਸਾਡੇ ਵਿਦੇਸ਼ਾਂ ਦੇ ਵਿੱਚ ਬੈਠੇ, ਜਿਹੜੇ ਹਮੇਸ਼ਾ ਹੀ ਆਪਣੇ ਨਗਰ ਦੇ ਲਈ ਵਧੀਆ ਸੋਚਦੇ ਨੇ, ਸੋ ਉਹਨਾਂ ਦੇ ਸਹਿਯੋਗ ਦੇ ਨਾਲ ਬਾਕੀ ਕੰਮ ਵੀ ਜਿਹੜਾ ਨੇਪਰੇ ਚਾੜਿਆ ਜਾਊਗਾ। ਸੋ ਅੱਜ ਮੈਂ ਅੱਜ ਦੇ ਇਸ ਮੌਕੇ ਤੇ ਸਮੂਹ ਨਗਰ ਵਾਸੀਆਂ ਨੂੰ, ਸਮੂਹ ਐਨ ਆਰ ਆਈ ਵੀਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਹਨਾਂ ਸਾਰਿਆਂ ਨੇ ਹੀ ਇੱਕ ਆਪਣੀ ਜ਼ਿੰਮੇਵਾਰੀ ਸਮਝੇ ਹੋਏ, ਕਿਉਂਕਿ ਗੁਰੂ ਦਾ ਘਰ ਸਾਰਿਆਂ ਦਾ ਸਾਂਝਾ ਹੋਇਆ ਕਰਦਾ, ਇਹ ਪੂਰੇ ਇੱਕ ਨਗਰ ਦੀ ਸ਼ਾਨ ਹੈ ਗੁਰੂ ਘਰ ਜਿਹੜਾ, ਸੋ ਸਾਰੇ ਹੀ ਇਹ ਗੁਰੂ ਘਰ ਨਾਲ ਜੁੜੇ ਹੋਏ ਨੇ। ਸੋ ਫੇਰ ਅਖੀਰ ਦੇ ਵਿੱਚ ਸਾਰੀਆਂ ਸੰਗਤਾਂ ਦਾ, ਨਗਰ ਨਿਵਾਸੀਆਂ ਦਾ, ਵਿਦੇਸ਼ੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਜੀਓ, ਅੱਜ ਬਹੁਤ ਖੁਸ਼ੀ ਦਾ ਸਮਾਂ ਹੈ, ਸੁਭਾਗਾ ਸਮਾਂ ਹੈ। ਗੁਰਦੁਆਰਾ ਸਿੰਘ ਸਭਾ ਠੱਕਰਵਾਲ ਵਿਖੇ ਅੱਜ ਜੋ ਕਿ ਬੜੇ ਲੰਬੇ ਸਮੇਂ ਤੋਂ ਸੰਗਤਾਂ ਦੀ ਮੰਗ ਸੀ ਕਿ ਵਿਸ਼ਾਲ ਲੰਗਰ ਹਾਲ ਤਿਆਰ ਕੀਤਾ ਜਾਵੇ, ਜਿੱਥੇ ਖੁਸ਼ੀ ਗਮੀ ਦੇ ਮੌਕੇ ਤੇ, ਵਿਆਹ ਸ਼ਾਦੀਆਂ ਦੇ ਮੌਕੇ ਤੇ ਜਦੋਂ ਸੰਗਤ ਭਰਪੂਰ ਹੁੰਦੀ ਹੈ, ਉਸ ਵੇਲੇ ਕੋਈ ਸੁੱਖ ਸੁਵਿਧਾ ਲਈ ਔਰ ਆਈ ਹੋਈ ਸੰਗਤ ਦੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਜੋ ਵੀ ਛਕਣਾ ਛਕਾਉਣਾ ਹੈ, ਉਹ ਵਧੀਆ ਤਰੀਕੇ ਦਾ ਪ੍ਰਬੰਧ ਹੋ ਸਕੇ। ਇਸ ਲਈ ਸਮੂਹ ਨਗਰ ਨਿਵਾਸੀ, ਐਨ ਆਰ ਆਈ ਭੈਣਾਂ ਭਰਾਵਾਂ ਨੇ, ਗ੍ਰਾਮ ਪੰਚਾਇਤ, ਸਮੁੱਚੀ ਪ੍ਰਬੰਧਕ ਕਮੇਟੀ ਨੇ, ਸਾਰਿਆਂ ਨੇ ਰਲ ਮਿਲ ਕੇ ਇਹ ਫੈਸਲਾ ਕੀਤਾ ਕਿ ਵਧੀਆ ਵਿਸ਼ਾਲ ਲੰਗਰ ਹਾਲ ਤਿਆਰ ਕੀਤਾ ਜਾਵੇ। ਸੋ ਅੱਜ ਵਾਹਿਗੁਰੂ ਜੀ ਅਪਾਰ ਬਖਸ਼ਿਸ਼ ਸਦਕਾ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਓਟ ਆਸਰੇ ਸਦਕਾ ਗੁਰਦੁਆਰਾ ਸਿੰਘ ਸਭਾ ਵਿਖੇ ਛੱਤੀ ਸੌ ਸਕੁਅਰ ਫੁੱਟ ਦੇ ਵਿੱਚ ਲੰਗਰ ਹਾਲ ਦਾ ਜਿਹੜਾ ਪਹਿਲਾ ਲੈਂਟਰ ਹੈ, ਉਹ ਪੈ ਚੁੱਕਾ ਹੈ। ਐਨ ਆਰ ਆਈ ਭੈਣਾਂ ਭਰਾਵਾਂ ਨੇ, ਬੱਚੇ ਬੱਚੀਆਂ ਨੇ, ਨਗਰ ਨਿਵਾਸੀਆਂ ਨੇ, ਸਾਰਿਆਂ ਨੇ ਰਲ ਮਿਲ ਕੇ ਤਨ ਮਨ ਤੇ ਧਨ ਦੇ ਨਾਲ ਸੇਵਾ ਦੇ ਵਿੱਚ ਹਿੱਸਾ ਪਾਇਆ ਔਰ ਜਿਹੜੀਆਂ ਸੰਗਤਾਂ ਅਜੇ ਰਹਿ ਗਈਆਂ, ਉਹ ਵੀ ਬਾਰ-ਬਾਰ ਫੋਨ ਕਰ ਰਹੀਆਂ ਕਿ ਇਸ ਨੂੰ ਹੋਰ ਵਿਸ਼ਾਲ ਵਧੀਆ ਬਣਾਇਆ ਜਾਵੇ ਤੇ ਬਹੁਤ ਜਲਦੀ ਉਹ ਜਿਹੜੀ ਆਪਣੇ ਤਨ ਮਨ ਤੇ ਧਨ ਦੇ ਨਾਲ ਸੇਵਾ ਕਰਕੇ ਇਸ ਵਿਸ਼ਾਲ ਲੰਗਰ ਹਾਲ ਨੂੰ ਹੋਰ ਵਧੀਆ ਬਣਾਉਣ ਦਾ ਯਤਨ ਕਰਨਗੇ। ਔਰ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਬੜੇ ਵਿਆਹਾਂ ਸ਼ਾਦੀਆਂ ਦੇ ਬੜੇ ਲੰਬੇ ਔਰ ਜ਼ਿਆਦਾ ਖਰਚੇ ਹੁੰਦੇ ਹਨ, ਉਸ ਤੋਂ ਬਚਣ ਦੇ ਲਈ ਇਕਨੋਮਿਕਲੀ ਵੀ ਇਹ ਨਗਰ ਨਿਵਾਸੀਆਂ ਲਈ ਇੱਕ ਵਰਦਾਨ ਸਾਬਤ ਹੋਵੇਗਾ। ਚੌਂਤੀ ਸੌ ਸਕੁਅਰ ਫੁੱਟ ਦਾ ਜੋ ਲੰਗਰ ਹਾਲ ਹੈ, ਪਹਿਲਾ ਲੈਂਟਰ ਅੱਜ ਪੈ ਚੁੱਕਾ ਹੈ। ਮੈਂ ਜਿੱਥੇ ਦਾਨੀ ਸੱਜਣਾ ਦਾ ਅਸੀਂ ਧੰਨਵਾਦ ਕਰਦੇ ਹਾਂ, ਉੱਥੇ ਫਿਜ਼ੀਕਲ ਤੌਰ ਦੇ ਉੱਤੇ ਜਿੰਨੀ ਸਮੁੱਚੀ ਸੰਗਤ ਬੈਠੀ ਹੈ, ਪ੍ਰਬੰਧਕ ਕਮੇਟੀ ਬੈਠੀ ਹੈ, ਨਗਰ ਨਿਵਾਸੀ ਬੈਠੇ ਨੇ, ਇਹਨਾਂ ਨੇ ਆਪਣਾ ਫਿਜ਼ੀਕਲ ਤੌਰ ਦੇ ਉੱਤੇ ਵੀ ਆਪਣਾ ਭਰਪੂਰ ਟਾਈਮ ਦੇ ਕੇ ਔਰ ਬੜੇ ਯਤਨ ਕਰਕੇ ਇਸ ਨੂੰ ਸਮੁੱਚੇ ਸਾਰੇ ਕੰਮ ਨੂੰ ਨੇਪਰੇ ਚਾੜਿਆ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਆਉਣ ਵਾਲਾ ਸਮਾਂ ਸਭ ਲਈ ਸੁਭਾਗਾ ਹੋਵੇ, ਨਗਰ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਹੇ, ਐਨ ਆਰ ਆਈ ਭੈਣ ਭਰਾ ਇਸੇ ਤਰ੍ਹਾਂ ਆਪਣੀ ਮੁ- ਮਿੱਟੀ ਭੋਏ ਨਾਲ ਜੁੜ ਕੇ ਆਪਣੇ ਨਗਰ ਦੀ ਸ਼ਾਨ ਨੂੰ ਹੋਰ ਵਧਾਉਣ। ਇੱਕ ਵਾਰੀ ਫੇਰ ਜਿੱਥੇ ਸਮੁੱਚੀਆਂ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਹੈ, ਉੱਥੇ ਗੁਰੂ ਸਾਹਿਬ ਦਾ ਕੋਟਨ ਕੋਟ ਧੰਨਵਾਦ ਹੈ, ਜਿਨ੍ਹਾਂ ਨੇ ਬਲ ਉਦਮ ਬਖਸ਼ਿਸ਼ ਕਰਕੇ ਸਾਰੀਆਂ ਸੇਵਾਵਾਂ ਲਈਆਂ। ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਇਹ ਸਾਰੀਆਂ ਸੇਵਾਵਾਂ ਨਿਰੰਤਰ ਜਾਰੀ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।